ਲਓ ਜੀ, ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈਣ ਆਏ ਹੋਏ ਹਾਂ, ਬਹੁਤ ਜ਼ਿਆਦਾ ਆਰਡਰ ਆਏ ਹੋਏ ਆ, ਕਿਉਂਕਿ ਹੁਣ ਆਪਣੀ ਤਕਰੀਬਨ ਤਕਰੀਬਨ ਵੀਡੀਓਜ਼ ਜਿਹੜੀ ਆਇਆ ਕਰੇਗੀ, ਉਹ ਸੂਟਾਂ ਦੀ ਹੀ ਆਇਆ ਕਰੇਗੀ। ਬਹੁਤ ਕੋਸ਼ਿਸ਼ ਕਰਾਂਗੇ ਕਿ ਮੈਂ ਸੂਟਾਂ ਦੀ ਹੀ ਪਾਵਾਂ, ਐਵੇਂ ਤਾਂ ਚਾਦਰਾਂ ਦੀ ਵੀ ਪਾਇਆ ਕਰਾਂਗੇ, ਕਿਉਂਕਿ ਉਸ ਚੀਜ਼ ਦਾ ਵੀ ਮੇਰਾ ਬਹੁਤ ਅੱਛਾ ਕੰਮ ਹੈ, ਤੇ ਬਰਤਨਾਂ ਦੀ ਵੀ, ਉਹ ਵੀ ਪਾਇਆ ਕਰਾਂਗੇ। ਹਫਤੇ ਦੇ ਵਿੱਚ ਦੋ ਦੋ, ਚਾਰ ਚਾਰ ਵੀਡੀਓਜ਼ ਉਹ ਵੀ ਪਾਇਆ ਕਰਾਂਗੇ। ਪਰ ਸੂਟਾਂ ਦੇ ਆ ਕਿ ਇਹ ਰੂਟੀਨ ਦੀ ਚੀਜ਼ ਹੈ, ਇਹਦੇ ਬਿਨਾਂ ਕਿਸੇ ਨੂੰ ਨਹੀਂ ਸਰਦਾ। ਤਨ ਢੱਕਣਾ ਤਾਂ ਮਹਿੰਗਾ ਸਸਤਾ ਹਰ ਕਿਸੇ ਨੂੰ ਚਾਹੀਦਾ ਹੀ ਚਾਹੀਦਾ, ਪਰ ਹੈ ਵਧੀਆ। ਸਸਤਾ ਹੁੰਦਾ ਨਹੀਂ ਹੈਗਾ, ਹਲਕਾ ਹੁੰਦਾ ਨਹੀਂ ਹੈਗਾ, ਮੈਂ ਪਹਿਲਾਂ ਹੀ ਦੱਸ ਦਿੰਦੀ ਹਾਂ ਜੀ, ਬਹੁਤ ਸੋਹਣਾ। ਤੇ ਹੁਣ ਤੁਸੀਂ ਦੇਖੋ, ਸਾਰਾ ਅੱਜ ਦਿਖਾਵਾਂਗੇ ਪਲੇਨ, ਹੁਣ ਪਲੇਨ ਦੇ ਵਿੱਚ। ਤੇ ਆ ਦੇਖੋ ਜੀ, ਪਲੇਨ ਦੇ ਵਿੱਚ ਆ ਗਿਆ ਇੱਧਰ। ਇਹ ਤਾਂ ਆ ਗਈ ਜੀ ਕਰੇਬ। ਇਹ ਸਾਰੇ ਕਰੇਬ ਦੇ ਕਲਰ ਪਏ ਆ ਜੀ, ਬਹੁਤ ਪਿਆਰੇ ਕਲਰ ਪਏ ਆ। ਸੌਰੀ, ਇਹ ਗਲਾਸ ਔਰਗੈਂਜਾ ਦਾ ਆਪਣਾ ਬਹੁਤ ਹੀ ਪਿਆਰਾ, ਬਹੁਤ ਸੋਹਣੀ ਆ ਕਲਰ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਨੀਚੇ ਵਾਲਾ ਕਲਰ ਦੇਖੋ। ਕਿਸੇ ਵੀ ਭੈਣ ਨੇ ਲੈਣਾ, ਨੇੜੇ ਤੋਂ ਵੀਡੀਓ ਬਣਾ ਰਹੀ ਹਾਂ, ਕਿਸੇ ਨੇ ਵੀ ਕਲਰ ਲੈਣਾ ਵਰਕ ਕਰਾਉਣ ਵਾਸਤੇ ਤਾਂ ਤੁਸੀਂ ਇਦਾਂ ਲੈ ਸਕਦੇ ਹੋ। ਉਹ ਜਿਵੇਂ ਕਿ ਨੀਚੇ ਵਾਲਾ ਕਲਰ ਆ ਗਿਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਇਹ ਜਿਵੇਂ ਕਿ ਆਪਾਂ ਥੋੜਾ ਜਿਹਾ ਰਾਇਲ ਬਲੂ ਜਾਂ ਨੇਵੀ ਬਲੂ ਤੋਂ ਥੋੜਾ ਹਟਕੇ ਵਾਲਾ ਬਲੂ ਹੈ ਤੇ ਬਹੁਤ ਸੋਹਣਾ। ਉੱਪਰ ਔਰੇਂਜ, ਵਾਈਟ, ਵਾਈਨ ਤੇ ਗੁਲਾਬੀ, ਹਾਂਜੀ, ਉੱਪਰ ਆ ਗਿਆ। ਸਾਰੇ ਕਲਰ ਉਹ ਸਮਝ ਰਹੇ ਆ ਵੈਸੇ ਤਾਂ ਤੁਸੀਂ, ਜਿੱਥੇ ਤੱਕ ਵੀ ਵੀਡੀਓ ਸਾਹਮਣੇ ਤੋਂ ਦੇਖ ਰਹੀਆਂ ਨੇ ਭੈਣਾਂ, ਸਾਰੀਆਂ ਸਮਝ ਰਹੀਆਂ ਨੇ। ਤੇ ਜਿਹੜਾ ਇਹ ਵਾਲਾ ਫਰੋਜੀ ਰੰਗ ਆ ਨਾ, ਇਹ ਵਾਲਾ, ਇਹ ਤਾਂ ਗਲਾਸ ਔਰਗੈਂਜਾ ਨੂੰ ਨਾ ਚਾਰ ਚੰਦ ਲਾਂਦਾ, ਮੈਨੂੰ ਇੰਨਾ ਪਤਾ ਹੈ। ਇੰਨਾ ਪਿਆਰਾ ਫੈਬਰਿਕ ਕਲਰ ਹੈ, ਇੰਨਾ ਪਿਆਰਾ। ਤੇ ਇਹਦੇ ਤੇ ਜੇ ਆਪਾਂ ਕਰਵਾਈਏ ਵਰਕ, ਤੇ ਮੈਂ ਤਾਂ ਸੱਚੀ ਕਹਿ ਰਹੀ ਹਾਂ, ਇੰਨਾ ਸੋਹਣਾ ਲੱਗੇ ਨਾ, ਬਣ ਬਣ ਐ ਉੱਠੇ ਸੂਟ। ਕਿਸੇ ਵਿਆਹ ਤੇ ਪਾਵੇ ਬੰਦਾ ਤਾਂ ਅਲੱਗ ਹੀ ਲੱਗੇ, ਪਤਾ ਚੱਲੇ। ਉੱਪਰ ਤੇ ਲਵੇ ਪਿਓਰ ਕਮਲ ਦਾ ਦੁਪੱਟਾ ਤੇ ਸੋਹਣੀ ਜੀ ਕਰਵਾਵੇ ਚਰਖ ਕਰਵਾ ਕੇ ਡਾਈ। ਤੇ ਹੁਣ ਹੋਰ ਦਿਖਾਉਂਦੇ ਤੁਹਾਨੂੰ। ਇਹ ਦੇਖੋ ਜੀ, ਇਹ ਸਾਰੇ ਆ ਗਏ ਜੀ ਟਿਸ਼ੂ ਦੇ ਵਿੱਚ, ਟਿਸ਼ੂ ਕ੍ਰਸ਼, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਇੱਧਰ ਹੀ ਲਾਈਟ ਫਰੋਜੀ, ਇਹ ਸਾਰੇ ਕਲਰ ਇੱਕ ਤੋਂ ਇੱਕ ਹੈ, ਇੱਕ ਤੋਂ ਇੱਕ ਕਲਰ। ਤੇ ਇਹ ਵੀ, ਇਹ ਸਾਰੇ ਕ੍ਰਸ਼ ਚ ਆ ਗਏ, ਬਹੁਤ ਪਿਆਰੀ ਵੈਰਾਈਟੀ ਹੈ। ਇਹ ਸਾਰੇ ਕਲਰ, ਸੌਰੀ, ਮਲ ਚੰਦੇਰੀ ਦੇ ਹੈ। ਨੀਚੇ ਆ ਗਿਆ ਬਿਲਕੁਲ ਲਾਈਟ ਲਵੰਡਰ। ਸਾਰੇ ਕਲਰ ਦੇਖੋ, ਇੱਕ ਤੋਂ ਇੱਕ ਕਲਰ ਹੈ ਇਹਨਾਂ ਤੇ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਵਰਕ ਕਰਵਾ ਸਕਦੇ ਹੋ। ਪਲੇਨ ਆਪਣੇ ਕੋਲ ਕਿਸੇ ਵੀ ਤਰੀਕੇ ਹੋਰ ਲੈਸਾਂ ਲੂਸਾਂ ਲਾ ਕੇ ਬਣਵਾਉਣਾ, ਉਹਦੇ ਲਈ ਵੀ ਲਾਈਟ ਤੇ ਲਾਈਟ ਕਲਰ ਹੈਗੇ। ਇਸ ਕਲਰ ਦਾ ਤਾਂ ਇੰਨਾ ਕੁ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੁਣ, ਕਿਉਂਕਿ ਡਰੈਸਾਂ ਵਗੈਰਾ ਬਣਾਉਂਦੀਆਂ ਅੱਜ ਕੱਲ੍ਹ ਲੜਕੀਆਂ, ਤੇ ਉਸ ਦੇ ਲਈ ਹੈ। ਤੇ ਹੁਣ ਬਹੁਤ ਹੀ ਪਿਆਰੀ ਫੈਬਰਿਕ ਆਈ ਹੋਈ ਹੈ।
ਲਓ ਜੀ, ਹੁਣ ਆ ਗਏ ਸਾਰੇ ਕਲਰ ਸਿਲਕ ਰੂਟ ਦੇ। ਤੁਸੀਂ ਕਲਰ ਦੇਖ ਲਓ, ਕਿਸੇ ਨੇ ਵੀ ਲੈਣਾ ਨਾ, ਛੋਟਾ ਜਿਹਾ ਕੋਈ ਕਲਰ ਦਾ ਨਾ ਮੈਨੂੰ ਨਿਸ਼ਾਨੀ ਲਾ ਕੇ ਭੇਜ ਦਿਓ। ਇਹ ਸਾਰੇ ਸਿਲਕ ਰੂਟ ਦੇ ਹੈ। ਕੱਪੜਾ ਇੰਨਾ ਕੁ ਜ਼ਿਆਦਾ ਫਾਈਨ ਹੈ, ਬਹੁਤ ਸੋਹਣਾ। ਮੇਰੇ ਕੋਲ ਥੋੜਾ ਕੋਸਟਲੀ ਹੋਏਗਾ ਜੀ, ਮੈਂ ਪਹਿਲਾਂ ਹੀ ਦੱਸ ਰਹੀ ਹਾਂ, ਪਰ ਕੱਪੜਾ ਹੋਏਗਾ ਸਭ ਤੋਂ ਨੰਬਰ 1 ਵਰਕ ਦੇ ਵਿੱਚ। ਇਹੋ ਜਿਹਾ ਕੱਪੜਾ ਨਾ ਤੁਹਾਨੂੰ ਅੱਜ ਤੱਕ ਕਿਤੇ ਤੋਂ ਮਿਲੇਗਾ, ਨਾ ਇਹ ਰੇਟ ਮਿਲੇਗਾ। ਰੇਟ ਮੈਂ ਤੁਹਾਨੂੰ ਸਭ WhatsApp ਦੇ ਉੱਪਰ ਦੱਸਾਂਗੀ, ਠੀਕ ਹੈ ਜੀ। ਤੇ ਆ ਦੇਖੋ, ਪਰ ਜ਼ਿਆਦਾ ਨਹੀਂ ਹੈਗਾ, ਬਹੁਤ ਥੋੜੇ ਥੋੜੇ ਰੇਟਾਂ ਤੇ ਹੀ ਹੈ। 5-5 ਮੀਟਰ ਜਾਂ 5 ਮੀਟਰ ਮਿਲੇਗਾ ਜਾਂ 7.5 ਮਿਲੇਗਾ। ਅਗਰ ਤੁਸੀਂ ਕਿਸੇ ਭੈਣ ਨੇ ਲਹਿੰਗੇ ਤਿਆਰ ਕਰਵਾਉਣੇ ਆ, ਸਭ ਇਹਨਾਂ ਤੋਂ ਹੀ ਬਣਨਗੇ, ਇਹਨਾਂ ਤੋਂ ਹੀ ਡਰੈਸਾਂ ਬਣਨਗੀਆਂ, ਆਪਾਂ ਬਣਵਾਉਂਦੇ ਆ। ਕਿਸੇ ਨੇ ਮੇਰੇ ਨਾਲ ਡਰੈਸ ਬਣਵਾਉਣ ਦਾ ਸੰਪਰਕ ਕਰਨਾ ਤਾਂ ਵੀ ਦੱਸਿਓ। ਇੱਕ ਤੇ ਇੱਕ ਕਲਰ ਹੈ ਜੀ ਸਾਰੇ। ਆ ਦੇਖੋ ਜੀ, ਆ ਦੇਖੋ, ਸਾਰੇ ਇੱਕ ਤੋਂ ਇੱਕ ਕਲਰ ਹੈ, ਡਾਰਕ, ਲਾਈਟ। ਸਭ ਤੋਂ ਉੱਪਰਲਾ ਕਲਰ ਦੇਖੋ ਤੁਸੀਂ, ਮੈਂ ਕਹਿੰਦੀ ਹਾਂ ਇੰਨਾ ਕੁ ਜ਼ਿਆਦਾ ਪਿਆਰਾ ਕਲਰ ਹੈ, ਬਹੁਤ ਸੋਹਣਾ। ਇੱਕ ਸੂਟ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ ਉਤਰਵਾ ਕੇ, ਬਹੁਤ ਹੀ ਪਿਆਰਾ ਕਲਰ ਹੈ। ਲਓ ਜੀ, ਲੈਮਨ ਕਲਰ ਹੈ, ਤੁਸੀਂ ਨੇੜੇ ਤੇ ਦੇਖ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ, ਬਿਲਕੁਲ ਲਾਈਟ ਜਿਹਾ ਵੇਟ ਹੁੰਦਾ ਫੈਬਰਿਕ ਦਾ। ਤੇ ਪਰ ਇਹਨਾਂ ਸੂਟਾਂ ਦੇ ਵਿੱਚ ਜੇ ਤੁਸੀਂ ਸੂਟ ਬਣਵਾਉਣਾ, ਭਾਵੇਂ ਕੋਈ ਡਰੈਸ ਬਣਵਾਉਣੀ ਹੈ, ਪਰ ਲਾਈਨਿੰਗ ਜ਼ਰੂਰ ਲੱਗੇਗੀ। ਬਹੁਤ ਹੀ ਪਿਆਰੀ, ਬਹੁਤ ਸੋਹਣੇ ਹੈ, ਬਹੁਤ ਪਿਆਰੇ ਸੂਟ ਹੈ, ਸਾਰੇ ਵਧੀਆ ਚ ਨੇ। ਹਲਕਾ ਬ੍ਰਾਂਡ ਮੇਰੇ ਕੋਲ ਇੱਕ ਵੀ ਨਹੀਂ ਹੈਗਾ ਜੀ, ਠੀਕ ਹੈ। ਲਓ ਜੀ, ਇਹ ਆ ਗਈ ਰੋ ਸਿਲਕ। ਬਹੁਤ ਜ਼ਿਆਦਾ ਯੂਟਿਊਬਰ ਭੈਣਾਂ ਕੱਪੜਾ ਵੇਚ ਰਹੀਆਂ ਨੇ, ਪਰ ਜੋ ਰੇਟ ਤੁਹਾਨੂੰ ਮੈਂ ਦਊਂਗੀ ਨਾ, ਉਹ ਰੇਟ ਉਹ ਨਹੀਂ ਦੇਣਗੀਆਂ। ਬਹੁਤ ਜ਼ਿਆਦਾ ਤੁਹਾਨੂੰ ਸੇਮ ਦਿਖਾ ਰਹੀਆਂ ਨੇ। ਤੁਸੀਂ ਬਹੁਤ ਜ਼ਿਆਦਾ ਪੰਜਾਬੀ ਯੂਟਿਊਬਰਾਂ ਨੂੰ ਜੋ ਦੇਖ ਰਹੀਆਂ ਨੇ, ਜਿਨ੍ਹਾਂ ਨੇ ਘਰ ਦੇ ਵਿੱਚ ਹੀ ਕੰਮ ਖੋਲੇ ਵੇ ਆ, ਮੈਂ ਨਹੀਂ ਕਹਿੰਦੀ ਵੀ ਉਹ ਹਲਕਾ ਵੇਚ ਰਹੀਆਂ, ਪਰ ਰੇਟ, ਹਾਂ, ਰੇਟ ਉਹਨਾਂ ਤੋਂ ਵੀ ਘੱਟ ਦਊਂਗੀ ਤੇ ਚੀਜ਼ ਸੇਮ ਮਿਲੇਗੀ। ਚੀਜ਼ ਦਾ ਇੱਕ ਪੁਆਇੰਟ ਵੀ ਇੱਕ ਨੰਬਰ ਐ ਨਹੀਂ ਹੈਗਾ ਵੀ ਉਹ ਵਧੀਆ ਦੇ ਰਹੀਆਂ ਕਿ ਮੈਂ ਹਲਕਾ ਦਊਂਗੀ ਰੇਟ ਦੇ ਹਿਸਾਬ ਨਾਲ, ਬਿਲਕੁਲ ਵੀ ਨਹੀਂ। ਮੇਰੀ ਕਲੈਕਸ਼ਨ ਉਹਨਾਂ ਤੋਂ ਵੀ ਜ਼ਿਆਦਾ ਇੱਕ ਪੁਆਇੰਟ ਵਧੀਆ ਹੀ ਹੋਊਗੀ ਔਰ ਉਹਨਾਂ ਤੋਂ ਵੀ ਜ਼ਿਆਦਾ ਕਲਰ ਮਿਲਣਗੇ। ਅਗਰ ਤੁਸੀਂ ਇਹਦੇ 'ਚ 50 ਕਲਰ ਵੀ ਚਾਹੋਗੇ ਤਾਂ ਤੁਹਾਨੂੰ 50 ਕਲਰ ਵੀ ਮਿਲ ਜਾਣਗੇ। ਤੇ ਇਹ ਹੈਗੇ ਜੀ ਸਾਰੀ ਸਿਲਕ ਰੂਟ, ਰੋ ਸਿਲਕ, ਸੌਰੀ, ਸਾਰੇ ਕਲਰਾਂ ਭੁੱਲ ਜਾਣੇ ਕਿਉਂਕਿ ਪਲੇਨ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਹੈ ਤੇ ਪਿਓਰ ਚ ਹੈ, ਜੋ ਸਭ ਤੋਂ ਪਿਓਰ ਹੁੰਦੀ ਹੈ ਰਿਓ ਸਿਲਕ, ਇਹ ਉਹ ਚੀਜ਼ ਹੈ ਜੀ। ਤੁਸੀਂ ਰਿਓ ਸਿਲਕ ਦਾ ਅਗਰ ਪਤਾ ਕਰੋ ਨਾ ਵਰਕ ਵਾਲਾ ਸੂਟ, ਤੇ 25-2600 ਰੁਪਏ ਪਰ ਮੀਟਰ ਹੈ, ਕਿਉਂਕਿ ਇਹ ਆਪਾਂ ਨੇ ਮੋਗੇ ਤੋਂ ਮੰਗਵਾਏ ਸੀਗੇ 10 ਸੂਟ, ਨਹੀਂ ਸੌਰੀ, ਚਾਰ ਸੂਟ। ਇੱਕ ਇੱਕ ਸੂਟ ਸਾਨੂੰ 2500 ਰੁਪਏ ਮੀਟਰ ਦੇ ਹਿਸਾਬ ਨਾਲ ਇੱਕ ਇੱਕ ਸੂਟ ਸਾਨੂੰ ਪਿਆ ਸੀਗਾ 2500 ਰੁਪਏ ਪਰ ਮੀਟਰ। ਵਰਕ ਬਣੇ ਬਣਾਏ ਆਏ ਸੀ ਰਿਓ ਸਿਲਕ ਦੇ ਵਿੱਚ। ਫਿਰ ਸਾਨੂੰ ਬੜੇ ਮਹਿੰਗੇ ਪਏ ਸੀਗੇ ਤੇ ਫਿਰ ਅਸੀਂ ਆਪ ਕੱਪੜਾ ਪਲੇਨ ਲੈ ਕੇ ਅਸੀਂ ਆਪਣਾ ਵਰਕ ਕਰਵਾਇਆ ਸੀ, ਉਹ ਸਾਨੂੰ ਸਗੋਂ ਸਸਤੇ ਪਏ ਸੀਗੇ। ਚਾਰ ਸੂਟ ਮੰਗਵਾਏ ਸੀਗੇ ਰਿਓ ਸਿਲਕ ਦੇ, ਬਹੁਤ ਜ਼ਿਆਦਾ ਮਹਿੰਗੇ ਪਏ ਸੀ। ਇੱਕ ਕਲਰ ਹੈਗਾ ਸੀ ਉਹਦੇ ਵਿੱਚ, ਚਾਰਾਂ ਦੇ ਵੱਖਰੇ, ਦੋ ਦੋ ਸੇਮ ਸੇਮ ਸੀ, ਦੋ ਕਲਰ ਸੇਮ ਸੀ, ਕਿਉਂਕਿ ਕੰਬੋ ਬਣਾਏ ਸੀ, ਕੰਬੋ ਸੈੱਟ ਬਣਾਏ ਸੀ ਬੇਟੀਆਂ ਦੇ ਲਈ, ਮੰਮੀ ਉਹਦੀ ਮਾਂ ਬੇਟੀ ਦਾ ਬੜੇ ਪਿਆਰੇ ਸੂਟ ਬਣਾਏ ਸੀਗੇ। ਤੇ ਉੱਪਰ ਇਹ ਰਿਓ ਸਿਲਕ ਦੇ ਹੋਰ ਵੀ ਕਲਰ ਪਏ ਆ ਬਹੁਤ ਜ਼ਿਆਦਾ।
ਬਹੁਤ ਪਿਆਰੇ ਸਾਰੇ ਸੂਟ, ਇੱਕ ਤੋਂ ਇੱਕ ਹੈ, ਇੱਕ ਵੀ ਕੱਪੜਾ ਮਾੜਾ ਨਹੀਂ ਹੈਗਾ ਜੀ। ਲਓ ਜੀ, ਹੁਣ ਆ ਗਈ ਸ਼ਿਮਰ ਦੀ ਵਾਰੀ। ਸ਼ਿਮਰ 'ਚ ਵੀ ਤੁਸੀਂ ਨੀਚੇ ਤੋਂ ਦੇਖਦੇ ਜਾਓ, ਕਲਰ ਇੱਕ ਤੋਂ ਇੱਕ ਕਲਰ ਹੈ, ਸਾਰੀ ਪਾਰਟੀ ਵੇਅਰ ਲੁੱਕ ਹੈ ਇਹਨਾਂ ਦੇ ਨਾ। ਇੱਕ ਨਾ ਮੈਂ ਤੁਹਾਨੂੰ ਗੋਟਾ ਦਿਖਾਵਾਂਗੀ, ਇਸੀ ਬਲੌਗ 'ਚ ਦਿਖਾਵਾਂਗੀ ਚਲੋ, ਕਿਉਂਕਿ ਅਸੀਂ ਉਹ ਗੋਟਾ ਲਗਾ ਕੇ ਨਾ ਡਰੈਸਾਂ ਬਹੁਤ ਜ਼ਿਆਦਾ ਪਹਿਲਾਂ ਤਿਆਰ ਕੀਤੀਆਂ, ਬਹੁਤ ਜ਼ਿਆਦਾ। ਹੁਣ ਵੀ ਟੇਲਰ ਸਾਡਾ ਕਰ ਰਿਹਾ ਤਿਆਰ। ਅਗਰ ਤੁਸੀਂ ਨਾ ਕੋਈ ਵਰਕ ਨਾ ਕਰਵਾਓ, ਉਹ ਲੈਸ ਵੀ ਲੱਗ ਜਾਵੇ ਨਾ, ਸਾਰਿਆਂ ਨਾਲ ਇੱਕ ਵੱਖਰੀ ਜੀ ਲੁੱਕ ਆਉਂਦੀ ਹੈ ਡਰੈਸ ਦੀ। ਤੇ ਜਿਵੇਂ ਕਿ ਸ਼ਰਟ ਟਾਈਪ 33-34 ਇੰਚ ਦੀ ਆਪਾਂ ਸ਼ਰਟ ਬਣਵਾ ਲਈ ਤੇ ਇਹ ਬਣਵਾ ਲਵੇ, ਇੰਨਾ ਪਿਆਰਾ ਲੱਗਦਾ। ਆਹ ਕਲਰ ਦੇਖੋ ਤੁਸੀਂ ਵਿੱਚ, ਇੰਨਾ ਕੁ ਜ਼ਿਆਦਾ ਨੇੜੇ ਤੋਂ ਦੇਖੋ ਤੁਸੀਂ, ਯੈਲੋ ਵੀ ਬਹੁਤ ਪਿਆਰਾ ਹੈ, ਰਾਣੀ ਜਿਹਾ ਵੀ ਬਹੁਤ ਪਿਆਰਾ ਹੈ ਤੇ ਉੱਤੇ ਆ ਮਹਿੰਦੀ ਆ ਗਿਆ। ਹੁਣ ਛੱਡੇ ਕਿਹਨੂੰ? ਨਾ ਰਾਣੀ ਨੂੰ ਛੱਡੇ, ਨਾ ਮਹਿੰਦੀ ਨੂੰ ਛੱਡੇ, ਛੱਡ ਕੇ ਕਿਹੜੇ ਕਲਰ ਨੂੰ ਜਾਈਏ? ਕਿਸੇ ਨੂੰ ਵੀ ਨਹੀਂ। ਤੇ ਇਹ ਆ ਗਿਆ ਜੀ ਮੋਵ ਜਿਹਾ ਕਲਰ, ਬੜਾ ਪਿਆਰਾ ਕਲਰ ਹੈ, ਬਹੁਤ ਹੀ ਅੱਛਾ। ਸਾਰੇ ਕਲਰ ਇੱਕ ਤੇ ਇੱਕ ਹੈ, ਇੱਕ ਤੇ ਇੱਕ। ਸ਼ਿਮਰ ਦੇ ਉੱਪਰਲੇ ਕਲਰ ਦੇਖੋ ਤੁਸੀਂ, ਇੱਕ ਨੀਚੇ ਜੇ ਆਪਾਂ ਥੋੜਾ ਡਾਰਕ ਚਾਰਟ ਰੱਖਾਂਗੇ, ਉੱਪਰ ਥੋੜਾ ਲਾਈਟ ਚਾਰਟ ਰੱਖਾਂਗੇ। ਲਾਈਟ ਚਾਰਟ ਤਾਂ ਡਾਰਕ ਨਾਲੋਂ ਵੀ ਜ਼ਿਆਦਾ ਵਿਕ ਰਹੇ ਹੈ, ਕਿਉਂਕਿ ਡਰੈਸਾਂ ਲਾਈਟ 'ਚ ਹੀ, ਕਿਉਂਕਿ ਤਕਰੀਬਨ ਨਾਈਟ ਦੇ ਫੰਕਸ਼ਨ ਆਉਂਦੇ ਆ, ਨਾਈਟ ਦੇ ਫੰਕਸ਼ਨ 'ਚ ਚਮਕਦੀ ਲਾਈਟ ਕਲਰ ਹੁੰਦਾ, ਤਾਂ ਬੀਬੀਆਂ ਉਹ ਤੋਂ ਵੀ ਜ਼ਿਆਦਾ ਸਿਆਣੀਆਂ ਨੇ, ਤਾਂ ਸਵਾਂਦੀਆਂ ਹੀ ਸੀ ਉਹਦੇ ਵਿੱਚ ਹੈ। ਬੜੇ ਪਿਆਰੇ ਲੱਗਦੇ ਆ, ਬਹੁਤ ਸੋਹਣੇ ਜੀ, ਬਹੁਤ ਹੀ ਸੋਹਣੇ ਸੋਹਣੇ ਸੂਟ ਹੈ ਸੱਚੀ। ਆ ਗਿਆ ਪਲੇਨ ਆਪਣਾ ਔਰਗੈਂਜਾ ਦਾ ਸੂਟ ਹੈ ਜੀ। ਆ ਦੇਖੋ, ਪਿਓਰ ਔਰਗੈਂਜਾ ਦੇ, ਪਿਓਰ ਔਰਗੈਂਜਾ ਦਾ ਮਹਿਰੂਨ ਕਲਰ ਹੈ। ਇਹ 'ਚ ਤੁਹਾਨੂੰ ਵੀਡੀਓ ਦੇ ਵਿੱਚ ਥੋੜਾ ਕਲਰ ਅਲੱਗ ਜਿਹਾ ਲੱਗ ਰਿਹਾ, ਮਹਿਰੂਨ ਕਲਰ ਦੇ ਵਿੱਚ ਹੈ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਹੈ। ਇੱਕ ਆ ਗਿਆ ਜੀ, ਇਹ ਦੇਖ ਲਓ, ਹੁਣ ਸਾਰੇ ਕਲਰ ਆ ਗਏ। ਪਿਓਰ ਔਰਗੈਂਜਾ ਜੀ ਇਹ ਸਾਰੀ, ਦੇਖ ਲਓ, ਪਿਓਰ ਔਰਗੈਂਜਾ ਦੇ ਕਲਰ ਦੇਖ ਲਓ। ਨੀਚੇ ਮੋਰ ਪੰਖੀਆ ਡਾਰਕ ਆ ਗਿਆ, ਫਿਰ ਤਾਂਬਾ ਕਲਰ ਆ ਗਿਆ, ਮਹਿੰਦੀ ਆ ਗਿਆ, ਉੱਪਰ ਉੱਪਰ ਸਾਰੇ ਕਲਰ ਆ ਗਏ। ਜਿਵੇਂ ਕਿ ਮਹਿੰਦੀ 'ਚ ਵੀ ਕਈ ਕਲਰ ਆਣਗੇ, ਐ ਨਹੀਂ ਹੈਗਾ ਮਹਿੰਦੀ 'ਚ ਫਿਰ ਇੱਕ ਆਏਗਾ। ਮਹਿੰਦੀ 'ਚ ਵੀ ਜਿਵੇਂ ਕਿ ਹੁਣ ਦੇਖੋ ਤੁਸੀਂ, ਇੱਕ ਆਹ ਕਲਰ ਆ ਗਿਆ ਮਹਿੰਦੀ 'ਚ, ਇੱਕ ਆਹ ਆ ਗਿਆ, ਇਹਨੂੰ ਗ੍ਰੀਨ ਕਹਿ ਦਾਂਗੇ, ਤੇ ਉੱਪਰ ਆ ਗਿਆ। ਇਹ ਸਾਰੀ ਔਰਗੈਂਜਾ ਹੈ, ਪਿਓਰ ਔਰਗੈਂਜਾ।
Satin organza.
Satin organza ਤੇ ਨਹੀਂ, ਇਹ ਨੀਚੇ ਆ ਗਈ ਪਿਓਰ ਔਰਗੈਂਜਾ, ਉੱਪਰ ਆ ਗਈ ਸਾਟਨ ਔਰਗੈਂਜਾ। ਤੇ ਇਹ ਵੀ ਬਹੁਤ ਪਿਆਰੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ, ਇੱਕ ਤੇ ਇੱਕ ਸੂਟ ਹੈ ਜੀ। ਤੁਸੀਂ ਪਲੇਨ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ ਮੈਨੂੰ। ਇਹ ਆ ਗਿਆ ਨੀਚੇ ਔਰਗੈਂਜਾ ਦੇ ਵਿੱਚ bottle green fabric, sorry, colour. ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਇੰਨੇ ਪਿਆਰੇ ਪਿਆਰੇ। ਇੱਥੇ ਤਾਂ ਛੱਡ ਕੇ ਜਾਣ ਨੂੰ ਇੱਕ ਵੀ ਨਹੀਂ ਦਿਲ ਕਰਦਾ, ਬੰਦਾ ਐਡਾ ਸਾਰਾ ਬੈਗ ਭਰ ਕੇ ਲੈ ਕੇ ਆਵੇ ਕੱਪੜਿਆਂ ਦਾ, ਨਾ ਸੌਰੀ, ਪੈਸਿਆਂ ਦਾ। ਅੱਜ ਸਾਰਾ ਕੁਝ ਭੁੱਲੀ, ਵਾਰ-ਵਾਰ ਸੌਰੀ ਸੌਰੀ ਹੋਈ ਜਾ ਰਹੀ ਹੈ। ਬਹੁਤ ਹੀ ਸੋਹਣੇ ਸੂਟ ਹੈ। ਲਓ ਜੀ, ਆ ਗਿਆ ਪਿਓਰ ਟਿਸ਼ੂ। ਇਹ ਹੈਗਾ ਜੀ ਡਾਈਵਲ ਕੱਪੜਾ। ਅਗਰ ਤੁਸੀਂ ਇਸ ਤੇ ਆਪਣਾ ਕੋਈ ਵੀ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤੇ ਡਾਈ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਆਏਗਾ ਲਾਈਨਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਪਿਓਰ ਟਿਸ਼ੂ, ਬਿਲਕੁਲ ਪਿਓਰ ਟਿਸ਼ੂ। ਲਓ ਜੀ, ਹੁਣ ਦੇਖੋ ਤੁਸੀਂ ਭਾਗਲਪੁਰੀ ਸ਼ਿਮਰ ਦੇ ਕਲਰ। ਪਹਿਲਾਂ ਤਾਂ ਨੇੜੇ ਤੋਂ ਚਮਕ ਦੇਖੋ, ਕੱਪੜੇ 'ਚ ਇੰਨੀ ਕੁ ਜ਼ਿਆਦਾ ਚਮਕ ਹੈ ਨਾ, ਬਹੁਤ ਜ਼ਿਆਦਾ ਚਮਕ ਹੈ। ਇਸ ਤੇ ਤੁਸੀਂ ਸਲਮਾ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨੀ ਵਰਕ ਕਰਵਾ ਸਕਦੇ ਹੋ, ਤੁਹਾਡੀ ਇੱਛਾ, ਜੋ ਤੁਹਾਨੂੰ ਅੱਛਾ ਲੱਗੇ ਉਹ ਤੁਸੀਂ ਕਰਵਾ ਸਕਦੇ ਹੋ। ਬਿਲਕੁਲ ਬਹੁਤ ਹੀ ਪਿਆਰੇ ਪਿਆਰੇ ਕਲਰ ਹੈ। ਇਸ ਕਲਰ ਦੀ ਮੈਨੂੰ ਸਮਝ ਨਹੀਂ ਹੈਗੀ ਕਿਆ ਕਲਰ ਹੈ, ਕਿਉਂਕਿ ਇੰਨੇ ਕੁ ਜ਼ਿਆਦਾ ਕਲਰ ਹੈ, ਪਤਾ ਹੀ ਨਹੀਂ ਇਸ ਕਲਰ ਦਾ ਤਾਂ ਮੈਂ ਦੱਸ ਨਹੀਂ ਸਕਦੀ। ਨਾਲੇ ਇੰਨਾ ਕੰਮ ਮੈਂ ਐਮਬ੍ਰੋਇਡਰੀ ਦਾ ਕਰਿਆ, ਇੰਨਾ ਕੰਮ, ਕਲਰਾਂ ਦੀ ਸਮਝ ਨਹੀਂ ਆਉਂਦੀ। ਹਰ ਮਤਲਬ ਕਿ ਉਹਦੇ ਵਿੱਚ ਨਏ ਤੋਂ ਨਇਆ ਕਲਰ ਆਏਗਾ। ਇਹ ਕਿਆ ਕਲਰ ਭਈਆ?
ਗ੍ਰੀਨ ਹੈ ਜੀ।
ਗ੍ਰੀਨ ਕਲਰ, ਬਿਲਕੁਲ ਲਾਈਟ ਗ੍ਰੀਨ। ਇਹ ਆ ਗਿਆ ਜੀ ਲਵੰਡਰ ਕਲਰ। ਇਹ ਲਵੰਡਰ, ਲਾਈਟ ਲਵੰਡਰ ਆਏਗਾ।
ਲਾਈਲੈਕ।
ਔਰ ਇਹ ਲਾਈਲੈਕ ਕਲਰ।
ਇਹ ਬਲੈਕ।
ਇਹ ਬਲੈਕ ਕਲਰ ਆਏਗਾ ਜੀ।
ਇਹ ਫਿਰੋਜ਼ੀ।
ਇਹ ਆ ਗਿਆ ਜੀ ਫਿਰੋਜ਼ੀ। ਨੇੜੇ ਤੋਂ ਬਿਲਕੁਲ ਕੈਮਰਾ ਕਰਕੇ ਦਿਖਾ ਰਹੀ ਹਾਂ। ਦੇਖੋ, ਸਾਰੇ ਇੱਕ ਤੋਂ ਇੱਕ ਕਲਰ ਹੈ। ਔਰ ਇਹ ਇਸ ਦੀ ਲੁੱਕ, ਇਹ ਹਰ ਇੱਕ ਕਿਸੇ ਵੀ ਫੰਕਸ਼ਨ ਤੇ ਚਲੇ ਜਾਓ, ਇਹ ਤੁਹਾਨੂੰ ਸੂਟ ਨਾ 5-10 ਪਾਏ ਕਈ ਲੇਡੀਜ਼ ਦੇ ਦਿਖਣਗੇ, ਕਿਉਂਕਿ ਇਸ ਦੀ ਇਹ ਪੂਰਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਸ ਟਾਈਮ ਬਹੁਤ ਜ਼ਿਆਦਾ। ਇਸ ਤੇ ਤੁਸੀਂ ਐਮਬ੍ਰੋਇਡਰੀ ਕਰਵਾ ਸਕਦੇ ਹੋ, ਸਲਮਾ ਵਰਕ ਕਰਵਾ ਸਕਦੇ ਹੋ, ਮਸ਼ੀਨੀ ਵਰਕ, ਜਿਹੜੀ ਮਰਜ਼ੀ ਜੋ ਤੁਹਾਡੀ ਇੱਛਾ ਹੋਵੇ ਕਰਵਾ ਸਕਦੇ ਹੋ। ਬਹੁਤ ਹੀ ਅੱਛਾ, ਪਰ ਸੂਟ ਦੀ ਲੁੱਕ ਬਹੁਤ ਜ਼ਿਆਦਾ ਵਧੀਆ ਹੈਗੀ, ਬਹੁਤ ਜ਼ਿਆਦਾ।